ਤੁਹਾਡੀ ਨਾਲ ਵੀਡੀਓ ਸ਼ੇਅਰ ਕਰੇਗਾ, ਹਾਂ, ਠੀਕ ਹੈ ਜੀ, ਉਹਨੂੰ ਨਾਲ ਹੈੱਡਫੋਨ ਵੀ ਫ੍ਰੀ ਮਿਲਣਗੇ। ਪਜਾਮੀ ਨਾਲ ਆ।
ਆਫਰ ਦਓਗੇ ਫੇਰ?
ਹਾਂਜੀ, ਇੱਕ ਨਾਲ ਫ੍ਰੀ ਦਵਾਂਗੇ ਜੀ।
ਗੱਲ ਸੁਣੋ, 250 ਦਾ ਇੱਕ ਵਿਕਦਾ।
ਤੇ 300 ਦੇ ਦੋ ਦੇ ਦੇਵਾਂਗੇ।
ਦਾ ਇੱਕ।
1000 ਦੇ ਤਿੰਨ ਜੀ।
1000।
800 ਰੁਪਏ ਰੇਟ ਆ। ਹਾਂ। ਤੁਹਾਨੂੰ ਅਸੀਂ ਦੇ ਦੇਵਾਂਗੇ 1000 ਦੇ ਦੋ। ਕੋਟੀ ਦਾ ਰੇਟ ਹੈਗਾ ਜੀ 450। ਹਾਂ। ਜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ ਤਾਂ 500 ਦੀਆਂ ਦੋ ਦੇ ਦੇਵਾਂਗੇ।
ਕਰਨਾ।
ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ, ਉਹਨੂੰ ਨਾਲ ਲਹਿੰਗਾ ਫ੍ਰੀ।
ਅੱਜ ਮੈਂ ਨਵਾਂ ਸ਼ਹਿਰ ਨੂੰ ਫਿਰ ਤੋਂ ਜਾ ਰਿਹਾ ਸੀ। ਮੈਂ ਸੋਚਿਆ ਕਿਉਂ ਨਾ ਇੱਥੇ ਜਿਹੜਾ ਆਪਣੇ ਵਿਕਾਸ ਗਿਫਟ ਹਾਊਸ ਹੈਗਾ, ਵਿਕਾਸ ਕਲਾਥ ਹਾਊਸ ਹੈਗਾ ਤੇ ਇਹਨਾਂ ਦੀ ਇਲੈਕਟ੍ਰੀਸ਼ਨ ਦੀ ਵੀ ਦੁਕਾਨ ਹੈਗੀ ਆ, ਕਿਉਂਕਿ ਮੈਨੂੰ ਬਹੁਤ ਸਾਰੇ ਫੋਨ ਆਏ ਆ। ਜਦੋਂ ਇੱਕ ਦੋ ਵਾਰ ਇਹਨਾਂ ਦੇ ਦੁਕਾਨ ਦੇ ਬਾਰੇ ਵਿੱਚ ਮੈਂ ਲਗਾਇਆ ਤੇ ਬਹੁਤ ਸਾਰਿਆਂ ਨੇ ਮੈਨੂੰ ਕਿਹਾ ਕਿ ਇੱਥੇ ਜਦੋਂ ਅਸੀਂ ਆਨੇ ਆ, ਇੱਕ ਤਾਂ ਸਾਨੂੰ ਸਮਾਨ ਜਿਹੜਾ ਆ ਸ਼ਹਿਰ ਨਾਲੋਂ ਬੜਾ ਸਸਤਾ ਮਿਲਦਾ ਆ। ਤੇ ਕਿਰਪਾ ਕਰਕੇ Nawanshahr Doaba YouTube channel ਦੇ ਉੱਪਰ ਇੱਥੇ ਇਹਨਾਂ ਵੱਲੋਂ ਕਿਹੜਾ ਸਮਾਨ ਹੈਗਾ ਜਾਂ ਕੋਈ ਆਫਰ ਹੈਗੀ ਆ ਕਿ ਸਮਾਨ ਦੇ ਵਿੱਚ ਜਿਹੜੀਆਂ ਆ ਕੀਮਤਾਂ ਦੇ ਵਿੱਚ ਕੀ ਕਮੀ ਕੀਤੀ ਗਈ ਆ, ਉਹ ਆਪਣੇ ਚੈਨਲ ਰਾਹੀਂ ਜ਼ਰੂਰ ਦਿਖਾਇਆ ਕਰੋ। ਸੋ ਇਸ ਵਾਰ ਮੈਂ ਨਵਾਂ ਸ਼ਹਿਰ ਨੂੰ ਜਾ ਰਿਹਾ ਸੀ, ਮੈਂ ਸੋਚਿਆ ਕਿ ਤੁਹਾਨੂੰ ਕਿਉਂ ਨਾ ਇੱਕ ਵਾਰ ਫਿਰ ਤੋਂ ਇੱਥੇ ਇਹਨਾਂ ਦੇ ਕੀ ਕੀ ਪ੍ਰਾਈਜ਼ ਨੇ, ਕੀ ਕੀ ਇੱਥੇ ਆਫਰ ਨੇ, ਕੀ ਕੁਝ ਕਿਸ਼ਤਾਂ ਦੇ ਉੱਪਰ ਮਿਲਦਾ ਹੈਗਾ ਆ, ਇੱਕ ਵਾਰ ਫਿਰ ਤੋਂ ਇਹਨਾਂ ਦੀ ਦੁਕਾਨ ਦੇ ਬਾਰੇ ਵਿੱਚ ਤੁਹਾਨੂੰ ਅਸੀਂ ਦੱਸੀਏ। ਤੇ ਬਾਕੀ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਇਹ ਅਸੀਂ ਆਪਣੇ ਆਪ ਵੱਲੋਂ ਐਡਵਰਟਾਈਜ਼ਮੈਂਟ ਨਹੀਂ ਕਰ ਰਹੇ, ਬਲਕਿ ਜਦੋਂ ਵੀ ਮੈਂ ਇਹਨਾਂ ਦੀ ਦੁਕਾਨ ਦਾ ਆਪਣੇ ਵਿਗਿਆਪਨ ਦਿੱਤਾ, ਇਸ਼ਤਿਹਾਰ ਦਿੱਤਾ, ਤੇ ਪਬਲਿਕ ਵੱਲੋਂ ਹੀ ਸਾਨੂੰ ਕਈ ਮੈਸੇਜ ਆਉਂਦੇ ਆ, ਫੋਨ ਆਉਂਦੇ ਆ ਕਿ ਤੁਸੀਂ ਜਿਹੜੀ ਇਹ ਵਿਕਾਸ ਦੀ ਦੁਕਾਨ ਹੈਗੀ, ਇਹਨਾਂ ਬਾਰੇ ਆਏ ਦਿਨ ਕੁਛ ਨਾ ਕੁਛ ਦੱਸਦੇ ਰਿਹਾ ਕਰੋ, ਕਿਉਂਕਿ ਜਦੋਂ ਅਸੀਂ ਸ਼ਹਿਰ ਜਾਂਦੇ ਆ ਤਾਂ ਸਾਡਾ ਬਹੁਤ ਖਰਚਾ ਆ ਜਾਂਦਾ ਆ, ਇੱਥੇ ਸਮਾਨ ਬੜੇ ਘੱਟ ਰੇਟ ਤੇ ਮਿਲਦਾ। ਆਓ ਜਾਣਦੇ ਆ ਕਿ ਅੱਜ ਇਹਨਾਂ ਵੱਲੋਂ ਕੀ ਪ੍ਰਾਈਜ਼ ਨੇ, ਕੀ ਕੁਝ ਸਮਾਨ ਹੈ। ਇਹ ਤੁਸੀਂ ਮੇਨ ਰੋਡ ਤੇ ਬੱਸ ਅੱਡੇ ਦੇ ਕੋਲ ਜਿਹੜੀ ਆ ਇਹ ਦੁਕਾਨ ਦੇਖ ਪਾ ਰਹੇ ਆ। ਇੱਕੋ ਛੱਤ ਦੇ ਹੇਠਾਂ ਜਿਹੜਾ ਆ ਸਭ ਕੁਝ ਹੈ ਇੱਥੇ। ਵਿਕਾਸ ਕਲਾਥ ਸਟੋਰ, ਲਹਿੰਗੇ, ਸ਼ੇਰਵਾਨੀ ਵਗੈਰਾ ਕਿਰਾਏ ਤੇ ਮਿਲਦੇ ਆ। ਵਿਕਾਸ ਗਿਫਟ ਪੁਆਇੰਟ ਲਿਖਿਆ, ਮੋਬਾਈਲ ਸਟੋਰ ਵਗੈਰਾ, ਕੰਬਲ, ਜੋ ਕੁਝ ਵੀ ਹੈਗਾ ਆ ਇੱਥੇ ਤੁਸੀਂ ਦੇਖ ਸਕਦੇ ਆ। ਬਾਕੀ ਇਹਨਾਂ ਤੋਂ ਅਸੀਂ ਜਾਣਕਾਰੀ ਲੈਂਦੇ ਹੈਗੇ ਆ ਤੇ AGGARWAL ਇਲੈਕਟ੍ਰੀਸ਼ਨ ਜਿਹੜਾ ਆ, ਇਹ ਵੀ ਇਹਨਾਂ ਦਾ ਹੀ ਹੈਗਾ ਆ। ਅੰਦਰ ਜਾਂਦੇ ਆ, ਜਾ ਕੇ ਪਤਾ ਕਰਦੇ ਆ ਕਿ ਕੀ ਹਿਸਾਬ ਕਿਤਾਬ ਹੈਗਾ, ਲੋਹੜੀ ਦੇ ਦਿਨ ਤਿਉਹਾਰ ਆ ਰਹੇ ਹੈਗੇ ਆ, ਕਿ ਕੀ ਕੁਝ ਸਮਾਨ ਹੈਗਾ, ਗਾਹਕਾਂ ਨੂੰ ਕੀ ਵਗੈਰਾ ਫਾਇਦਾ ਹੋ ਰਿਹਾ। ਇਹਨਾਂ ਦਾ ਇੱਕ ਬਿਊਟੀ ਪਾਰਲਰ ਵੀ ਹੈਗਾ ਆ। ਬਾਕੀ ਅੰਦਰ ਜਾ ਕੇ ਗੱਲਬਾਤ ਜਾਣਦੇ ਆ, ਦੇਖਦੇ ਆ ਕਿ ਇਸ ਬਾਰੇ ਗਾਹਕਾਂ ਨੂੰ ਕੀ ਸਹੂਲਤ ਦੇ ਰਹੇ ਆ। ਤਾਂ ਦੁਕਾਨ ਦੇ ਅੰਦਰ ਆ ਗਿਆ ਹੈਗਾ। ਭਾਜੀ ਕੋਈ ਨਹੀਂ, ਹੋਰ ਜੀ ਕੀ ਹਾਲ ਚਾਲ ਹੈ ਜੀ?
ਹਾਂਜੀ ਹਾਂਜੀ, ਠੀਕ ਠਾਕ ਹੈ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਅੱਛਾ ਵੀ ਕਾਫੀ ਰਿਸਪੌਂਸ ਮਿਲਦਾ ਮੈਨੂੰ, ਗਾਹਕ ਕਹਿੰਦੇ ਆ ਕਿ ਇਹਨਾਂ ਬਾਰੇ ਗੱਲਬਾਤ ਜ਼ਰੂਰ ਕਰਿਓ। ਤੇ ਹੋਰ ਭਾਜੀ ਫਿਰ ਹੁਣ ਅੱਜ ਕੱਲ੍ਹ ਕਿਆ ਚੱਲ ਰਿਹਾ ਫਿਰ?
ਹਾਂਜੀ, ਹਰ ਇੱਕ ਸਮਾਨ ਤੇ ਆਫਰ ਹੈ ਜੀ। ਦੇਖੋ ਜੀ, ਸਾਡੇ ਕੋਲ ਮੋਬਾਈਲ ਹਰ ਇੱਕ ਬ੍ਰਾਂਡ ਦੇ ਮਿਲਣਗੇ।
ਅੱਛਾ।
Redmi, Realme, Oppo, Vivo, ਸਾਰੇ ਕੰਪਨੀਆਂ ਦੇ ਮੋਬਾਈਲ ਮਿਲਣਗੇ।
ਇੱਕ ਮਿੰਟ ਜੀ, ਇੱਥੇ ਰਹਿਣ ਦੋ ਲੱਗੇ।
ਹਾਂਜੀ ਹਾਂਜੀ।
ਇਹ ਸਾਰੇ ਮੋਬਾਈਲ ਹੀ ਲੱਗੇ ਹੋਏ ਆ?
ਹਾਂਜੀ ਸਾਰੇ। ਤੇ ਸਾਰੇ ਮੋਬਾਈਲ ਚੋਂ ਕੋਈ ਵੀ ਮੋਬਾਈਲ ਤੁਸੀਂ ਕਿਸ਼ਤਾਂ ਤੇ ਲੈ ਸਕਦੇ ਆ। ਬਜਾਜ ਫਾਈਨੈਂਸ ਦੀਆਂ ਕਿਸ਼ਤਾਂ ਤੇ ਅਸੀਂ ਲੋਨ ਕਰਵਾ ਕੇ ਦਵਾਂਗੇ, ਨਵਾਂ ਕਾਰਡ ਬਣਾ ਕੇ ਦਵਾਂਗੇ।
ਨਹੀਂ, ਲੋਨ ਤੁਸੀਂ ਆਪ ਹੀ ਕਰਾ ਦੇਣਾ?
ਹਾਂਜੀ ਹਾਂਜੀ।
ਤੇ ਅਗਲਾ ਫਿਰ ਨਾਲ ਕੀ ਲੈ ਕੇ ਆਵੇ ਅਗਲਾ?
ਬਜਾਜ ਫਾਈਨੈਂਸ। ਹਾਂਜੀ, ਆਧਾਰ ਕਾਰਡ, ਪੈਨ ਕਾਰਡ ਤੇ ਬੈਂਕ ਦੀ ਕਾਪੀ ਲੈ ਕੇ ਆਵੇ।
ਹਾਂ।
ਕੋਈ ਗਵਾਹੀ ਦੀ ਲੋੜ ਨਹੀਂ ਹੈਗੀ।
ਨਹੀਂ ਜੇ ਗਵਾਹੀ ਦੀ ਵੀ ਨਹੀਂ ਲੋੜ?
ਗਵਾਹੀ ਦੀ ਕੋਈ ਲੋੜ ਨਹੀਂ ਹੈਗੀ ਜੀ। ਤੇ ਜੇ ਕਸਟਮਰ ਦਾ ਪਹਿਲਾਂ ਕਾਰਡ ਬਣਿਆ ਹੈ, ਉਹਨੂੰ ਬਿਨਾਂ ਕੋਈ ਪੇਮੈਂਟ ਦਿੱਤੇ ਵੀ ਮੋਬਾਈਲ ਮਿਲ ਜਾਏਗਾ।
ਨਹੀਂ, ਫਿਰ ਪਹਿਲਾਂ ਜਮ੍ਹਾਂ ਕੀ ਕਰਾਉਂਦੇ ਆ?
ਨਵੇਂ ਕਸਟਮਰ ਲਈ ਤਾਂ ਜੀ ਥੋੜ੍ਹੀ ਬਹੁਤੀ ਪੇਮੈਂਟ ਦੇਣੀ ਪੈਂਦੀ। ਅਗਰ ਪੁਰਾਣਾ ਕਸਟਮਰ ਜਿਹਦਾ ਰਿਕਾਰਡ ਵਧੀਆ ਆ ਤੇ ਕਾਰਡ ਬਣਿਆ ਆ, ਉਹਨੂੰ ਜ਼ੀਰੋ ਡਾਊਨ ਪੇਮੈਂਟ ਤੇ ਵੀ, ਅਗਰ ਉਹਦਾ LT ਵਧੀਆ ਆ ਤੇ ਉਹਨੂੰ ਜ਼ੀਰੋ ਡਾਊਨ ਪੇਮੈਂਟ ਤੇ ਵੀ ਮੋਬਾਈਲ ਮਿਲ ਜਾਏਗਾ।
ਮਿਲ ਜਾਏਗਾ।
ਕਿਸੇ ਵੀ ਬ੍ਰਾਂਡ ਦਾ।
ਕਿਸੇ ਵੀ ਬ੍ਰਾਂਡ ਦਾ।
ਹਾਂਜੀ।
ਤੇ ਮਤਲਬ ਹੈਗਾ ਕਿ ਉਹ ਗਾਰੰਟੀ ਵੀ ਹੁੰਦੀ ਉਹਨਾਂ ਦੀ?
ਗਾਰੰਟੀ, ਫੁੱਲ ਗਾਰੰਟੀ ਮਿਲੇਗੀ ਜੀ, ਸਾਲ ਦੀ ਫੁੱਲ ਗਾਰੰਟੀ ਮਿਲੇਗੀ। ਸਾਰੇ ਨਵੇਂ ਤੋਂ ਨਵੇਂ ਮਾਡਲ ਜਿਹੜੇ ਆਉਂਦੇ ਆ, 8 128।
ਹਾਂ, ਮਤਲਬ ਕਹਿਣ ਦਾ ਮਤਲਬ ਆ ਨਵੇਂ ਮਾਡਲ ਵੀ ਜਿਹੜੇ ਆ ਇਹ ਤੁਹਾਡੇ ਕੋਲ?
ਹਾਂਜੀ ਹਾਂਜੀ, ਆ ਦੇਖੋ, ਬਿਲਕੁਲ ਲੇਟੈਸਟ ਮਾਡਲ ਆ ਜਿਹੜੇ ਵੀ ਆ ਰਹੇ ਆ। ਦੇਖੋ ਜੀ, ਇਹ ਪੋਕੋ ਦਾ C75 ਆ, ਓਨਲੀ 9000 ਚ ਤੁਹਾਨੂੰ 4 ਚੌਣ ਮਿਲ ਜਾਣਾ, 5G mobile.
ਅੱਛਾ, 5G।
ਹਾਂਜੀ।
ਹਾਂ।
ਆਹ ਦੇਖੋ ਜੀ।
ਇਹ 55 ਕੀ ਲਿਖਿਆ ਹੈ ਬਈ?
ਹਾਂਜੀ, P55, 8 GB RAM ਹੈ, 256 GB memory ਆ।
ਰੇਟ ਰੂਟ ਕੀ ਆ ਫੇਰ?
15,000, 12,000 ਰੇਟ ਆ, ਸਾਡੇ ਕੋਲ ਮਿਲੂਗਾ ਜੀ 8000 ਦਾ।
ਉਹ ਗੱਲ ਇੱਕ ਮਿੰਟ ਦੁਬਾਰਾ ਦੱਸੋ, ਉਹ ਪਤਾ ਨਹੀਂ ਯਾਰ ਤੁਸੀਂ ਝੂਠੇ ਬੋਲਣ ਲੱਗ ਪਏ ਆ ਕਿ ਰੇਟ ਕੀ ਹੈ ਇਹਦਾ?
ਬਾਊ ਜੀ, 12।
ਫੇਰ ਇੱਕ ਵਾਰ ਚੱਕ ਕੇ ਦਿਖਾਓ।
8 GB RAM ਆ ਤੇ 256 GB ਆਪਣੀ ਆ ਜੀ।
ਨਹੀਂ, ਰੇਟ ਕੀ ਇਹਦਾ ਉਦਾਂ?
12,000, 15,000 ਬਾਜ਼ਾਰ ਦਾ ਰੇਟ ਆ।
ਦਊਂਗਾ ਕਿੰਨੇ ਦੇ?
ਸਾਡੇ ਕੋਲ ਸਿਰਫ 8000 ਹੋਣੀ।
ਉਹ ਯਾਰ ਏਦਾਂ ਸੁਣ ਲਓ, ਏਦਾਂ ਨਾ ਹੋਵੇ ਗਾਹਕ ਤੁਹਾਡੇ ਕੋਲ ਆਵੇ, ਰੇਟ ਦੱਸਦੇ ਆ ਤੁਸੀਂ ਕੁਛ ਤੇ ਆ ਕੇ ਤੁਸੀਂ ਕਹੋ ਜੀ ਇੰਨੇ ਦਾ ਹੀ, ਮੈਂ 12 ਦਾ ਹੀ ਦਵਾਂਗੇ, 8 ਦਾ ਹੀ ਦਵਾਂਗੇ।
ਹਾਂਜੀ ਹਾਂਜੀ, ਬਿਲਕੁਲ 8 ਦਾ ਹੀ ਦਵਾਂਗੇ ਜੀ। ਬਾਕੀ ਜਿਹੜਾ ਤੁਹਾਡੀ ਨਾਲ ਵੀਡੀਓ ਸ਼ੇਅਰ ਕਰੇਗਾ, ਠੀਕ ਹੈ ਜੀ, ਉਹਨੂੰ ਨਾਲ ਹੈੱਡਫੋਨ ਵੀ ਫ੍ਰੀ ਮਿਲਣਗੇ, ਏਅਰਪੋਡ ਵੀ ਫ੍ਰੀ।
ਹਾਂ, ਗੱਲ ਸੁਣੋ, ਤੁਸੀਂ ਕਮਾਈ ਕੀ ਕਰਨੀ ਆ ਫੇਰ?
ਬਸ ਜੀ, ਅਸੀਂ ਤਾਂ ਮੇਲਾ ਲਾਣਾ, ਗਾਹਕ ਖਿੱਚਣੇ ਆ।
ਨਹੀਂ, ਮਤਲਬ ਦੇਖੋ, 12,000 ਦੀ ਚੀਜ਼ 8000 ਨੂੰ, ਤੇ ਜਿਹੜਾ ਸਾਡੀ ਵੀਡੀਓ ਦੱਸ ਕੇ ਆਏਗਾ ਸ਼ੇਅਰ ਕਰਕੇ, ਉਹਨੂੰ ਨਾਲ ਹੈੱਡਫੋਨ ਦੇ ਦੇਣਾ।
ਨਾਲ ਹੈੱਡਫੋਨ ਵੀ।
ਏਦਾਂ ਕਰੋ।
ਚਾਹੇ ਉਹ ਕੈਸ਼ ਲਵੇ, ਚਾਹੇ ਕਿਸ਼ਤਾਂ ਤੇ।
ਏਦਾਂ ਕਰੋ ਫਿਰ, ਬਾਕੀ ਕੀ ਆ ਹੋਰ ਵੀ ਦਿਖਾਓ ਸਾਨੂੰ ਆਪਣੀ ਦੁਕਾਨ ਦੇ ਅੱਗੇ। ਹਾਂ।
ਫਰੈਸ਼ ਰੇਟ ਦਾ ਮਾਲ ਆ।
ਹਾਂ।
900 ਰੁਪਏ ਰੇਟ ਆ। ਹਾਂ। ਸਾਡੇ ਕੋਲ ਲੱਗੇਗਾ 500 ਰੁਪਏ।
ਨਹੀਂ, 400 ਰੁਪਏ ਕੋਲੋਂ ਪਾ ਕੇ ਦੇਣਾ?
ਬਿਲਕੁਲ ਜੀ, ਡਿਸਕਾਊਂਟ ਰੇਟ ਤੇ ਆ।
ਨਹੀਂ, ਇਹ ਨਹੀਂ, ਓਰੀਜਨਲ ਵੀ ਹੈਗਾ?
ਬਿਲਕੁਲ, 100% ਓਰੀਜਨਲ ਦੀ ਗਾਰੰਟੀ ਹੈ ਜੀ।
ਡੁਪਲੀਕੇਟ ਹੋਇਆ ਤਾਂ ਤੁਹਾਨੂੰ ਜੁਰਮਾਨਾ ਭਰਨਾ ਪਊ।
ਸਮਾਨ ਕਾਪੀ ਨਹੀਂ ਹੋਏਗਾ, ਸਾਰਾ ਬ੍ਰਾਂਡਡ ਓਰੀਜਨਲ ਹੋਏਗਾ।
ਅੱਛਾ, ਤੇ ਆ ਪਰਫਿਊਮ ਵਗੈਰਾ ਵੀ ਰੱਖੇ ਹੋ ਤੁਸੀਂ?
ਪਰਫਿਊਮ ਹਰ ਇੱਕ ਲੈਸ ਆ ਜੀ। ਆ ਦੇਖੋ ਡੈਨੇਵਰ, 400 ਰੁਪਏ ਰੇਟ ਆ, 300 ਰੁਪਏ ਲੱਗੇਗਾ ਜੀ।
ਅੱਛਾ।
ਠੀਕ ਹੈ ਜੀ। ਉਸ ਤੋਂ ਬਾਅਦ ਆ ਦੇਖੋ ਜੀ, ਮੈਨ ਕੰਪਨੀ ਦਾ ਆਇਆ, 300 ਦਾ ਇੱਕ ਆ ਤੇ ਨਾਲ ਇੱਕ ਫ੍ਰੀ ਮਿਲ ਜਾਣਾ ਜੀ।
ਨਹੀਂ, ਇਹ ਕਿਹੜਾ? ਇਹ ਚੱਕ ਕੇ ਦਿਖਾਓ ਫਿਰ, ਕਿਹੜਾ ਫ੍ਰੀ ਆ?
ਆ ਜੀ ਮੈਨ ਕੰਪਨੀ ਦਾ ਡੀਓ ਆ। ਹਾਂ। 300 ਦਾ ਇੱਕ ਆ ਤੇ ਇੱਕ ਨਾਲ ਫ੍ਰੀ ਮਿਲ ਜਾਣਾ ਜੀ।
ਇੱਕ ਨਾ ਇੱਕ ਫ੍ਰੀ ਦਊਂਗੇ?
ਬਿਲਕੁਲ ਜੀ, ਬਿਲਕੁਲ।
ਠੀਕ ਆ।
ਬਾਕੀ ਹਰੇਕ ਤਰ੍ਹਾਂ ਦਾ ਰਿਬੌਂਡਿੰਗ ਦਾ ਸਮਾਨ, ਨੇਲ ਪੇਂਟ, ਲੇਡੀਜ਼ ਦੇ ਵਿੱਚ, ਲੇਡੀਜ਼ ਦੀਆਂ ਆਈਟਮਾਂ, ਹਰੇਕ ਤਰ੍ਹਾਂ ਦਾ ਕਾਸਮੈਟਿਕ ਦਾ ਸਮਾਨ ਨਵੇਂ ਤੋਂ ਨਵਾਂ।
ਉਹ ਵੀ ਮੇਰੀ ਇੱਕ ਮਿੰਟ ਗੱਲ ਸੁਣ ਲਓ, ਮੈਨੂੰ ਨਾ ਪਿਛਲੀ ਵਾਰ ਫੋਨ ਆਇਆ।
ਹਾਂਜੀ।
ਕਹਿੰਦੇ ਭਾਜੀ, ਅਸੀਂ ਦੁਕਾਨ ਤੇ ਗਏ ਉਹਨਾਂ ਦੀ।
ਅੱਛਾ ਜੀ।
ਉਹਨੀ ਅਸੀਂ ਤਾਂ ਪੈਸੇ ਲੈ ਕੇ ਗਏ ਉਸ ਹਿਸਾਬ ਨਾਲ, ਪਰ ਉੱਥੇ ਵੈਰਾਈਟੀ ਇੰਨੀ ਜ਼ਿਆਦਾ ਸੀਗੀ ਕਿ ਸਾਡੇ ਕੋਲ ਤਾਂ ਪੈਸੇ ਖਤਮ ਹੋ ਗਏ।
ਹਾਂਜੀ ਵੈਰਾਈਟੀ ਫੁੱਲ ਮਿਲੇਗੀ ਜੀ, ਹਰੇਕ ਚੀਜ਼ 'ਚ ਵੈਰਾਈਟੀ ਮਿਲੇਗੀ।
ਉਹਨੇ ਉਹਨਾਂ ਦਾ ਮਨ ਹੋ ਗਿਆ ਨਾ, ਉਹ ਲੈਣ ਆਏ ਸੀਗੇ ਕੱਪੜੇ ਬੱਚਿਆਂ ਦੇ।
ਹਾਂਜੀ ਹਾਂਜੀ।
ਉਹ ਤੁਸੀਂ ਕੋਈ ਹੋਰ ਆਫਰਾਂ ਦਿੱਤੀਆਂ ਸੀਗੀਆਂ।
ਬਿਲਕੁਲ ਜੀ।
ਉਹ ਕਹਿੰਦੇ ਉਹ ਵੀ ਨਾਲ ਲੈ ਲਈਏ।
ਆਹ ਦੇਖੋ ਜੀ, ਲੇਡੀ ਸੌਕਸਾਂ ਆ।
ਹਾਂ।
ਸਰਦੀਆਂ ਦੇ ਸਾਰੇ ਸਮਾਨ 'ਚ ਆਫਰ ਆ।
ਅੱਛਾ।
ਇਹ 100 ਦੇ ਪੰਜ ਜੋੜੇ ਮਿਲਦੇ ਆ ਜੀ, ਸਾਡੇ ਕੋਲ ਮਿਲਣਗੇ।
ਕਹਿਣ ਦਾ ਮਤਲਬ ਇਹ ਆਫਰ ਹੈ, ਇਹ ਤੋਂ ਅੱਗੇ ਚਲੋ, ਹੋਰ ਕੀ ਆ ਤੁਹਾਡੇ?
ਓਨਲੀ 1000 ਰੁਪਏ ਦੀ ਗੀਜ਼ਰ ਵਾਲੀ ਟੂਟੀ ਆ, ਜਿਹੜੀ ਵਾਸ਼ ਬੇਸਿਨ 'ਚ ਲੱਗਦੀ ਆ।
ਨਹੀਂ, ਇਹ ਗੀਜ਼ਰ ਵਾਲੀ ਟੂਟੀ?
ਹਾਂਜੀ ਹਾਂਜੀ, ਓਨਲੀ 1000 ਰੁਪਏ ਦੀ ਜੀ।
1000 ਰੁਪਏ ਦੀ?
ਓਨਲੀ 1000 ਰੁਪਏ ਦੀ।
ਇਹ ਚੱਲੂਗੀ ਵੀ?
ਬਿਲਕੁਲ ਚੱਲੇਗੀ ਜੀ।
ਠੀਕ ਆ ਜੀ।
ਸੂਟ ਆ ਜੀ।
ਵਾਹ ਜੀ ਵਾਹ, ਲੱਗੇ ਹੋ ਜੀ।
ਹਾਂਜੀ, ਇੱਕ ਤੋਂ ਇੱਕ ਵਧੀਆ ਡਿਜ਼ਾਈਨ ਆ ਜੀ। ਆਹ ਦੇਖੋ ਜੀ, ਸਾਰਾ ਨਵਾਂ ਸਟਾਕ ਹੈ।
ਨਵਾਂ ਸਟਾਕ ਆ।
ਆਹ ਦੇਖੋ ਜੀ, ਆਹ ਬੱਚਿਆਂ ਦੇ ਸੂਟ ਆ, ਲੋਹੜੀ ਤੇ 300 ਦਾ ਇੱਕ ਹੈ ਤੇ ਇੱਕ ਨਾਲ ਫ੍ਰੀ ਮਿਲ ਜਾਣਾ।
ਇਹ ਤੇ ਮੇਰੀ ਗੱਲ ਸੁਣੋ, ਹੁਣ ਆ ਗਈ ਆ ਲੋਹੜੀ।
ਹਾਂਜੀ।
ਦਿਨ ਤਿਉਹਾਰ ਆ ਗਿਆ।
ਬਿਲਕੁਲ ਜੀ, ਬਿਲਕੁਲ।
ਦੇਖੋ, ਲੋਕੀ ਨਾ ਬੱਚਿਆਂ ਦੀਆਂ ਲੋਹੜੀਆਂ ਪਾਉਂਦੇ ਆ।
ਹਾਂਜੀ ਹਾਂਜੀ।
ਇਹ ਚੰਨੀ ਰਿਸੋਰਸ ਦੇ ਵਿੱਚ 151 ਕੁੜੀਆਂ ਦੀ ਲੋਹੜੀ ਪਾਈ ਜਾਣੀ ਆ।
ਠੀਕ ਹੈ ਜੀ।
ਮੈਂ ਤੁਹਾਨੂੰ ਆਪਣੇ ਵੱਲੋਂ ਕਹਿੰਦਾ, ਜਾਂ ਤਾਂ ਦਿਓ ਤੁਸੀਂ ਆਫਰ ਕੋਈ ਨਾਲ।
ਬਿਲਕੁਲ ਜੀ, ਬਿਲਕੁਲ।
ਇਹ ਕੰਨਿਆਦਾਨ ਜਾਂ ਕੋਈ ਬੱਚੇ ਵੱਡੇ ਆ, ਮੁੰਡਾ ਹੋਵੇ ਜਾਂ ਕੁੜੀ।
ਹਾਂਜੀ ਹਾਂਜੀ।
ਆਫਰ ਦੱਸੋ ਹੁਣ ਕੀ ਨਾਲ ਦਓਗੇ, ਕਾਹਦੇ ਨਾਲ ਕੀ ਦਓਗੇ?
ਦੇਖੋ ਜੀ, ਬੱਚਿਆਂ ਦੇ ਸੂਟ ਆ ਇਹ।
ਹਾਂ।
ਇਹ 300 ਦਾ ਇੱਕ ਆ ਨਾਲ।
ਓਏ ਜਰਾ ਚੱਕ ਕੇ ਦਿਖਾਓ।
ਆਹ ਦੇਖੋ ਜੀ, ਪਜਾਮੀ ਨਾਲ ਆ।
ਆਫਰ ਦਓਗੇ ਫੇਰ?
ਹਾਂਜੀ, ਇੱਕ ਨਾਲ ਫ੍ਰੀ ਦਵਾਂਗੇ ਜੀ।
ਲਓ ਜੀ, ਲੋਹੜੀ ਦਾ ਇੱਕ ਖਾਸ ਤੋਹਫਾ ਜਿਹੜਾ ਆ ਉਹ ਵੀ ਦੇ ਰਹੇ ਹੈਗੇ ਆ।
ਹਾਂਜੀ।
ਠੀਕ ਹੈ ਜੀ, ਹੋਰ ਅੱਗੇ ਕੀ ਹੈਗਾ?
ਆਹ ਦੇਖੋ ਜੀ, ਬੱਚੇ ਦਾ ਸੂਟ ਹੈ, ਸਾਰੇ ਫੈਂਸੀ ਡਿਜ਼ਾਈਨ ਆ। ਆਹ ਲਓ ਜੀ, ਇਹ ਵੀ 250 ਰੁਪਏ ਦਾ ਇੱਕ ਵਿਕਦਾ ਹੈ ਤੇ 300 ਦੇ ਦੋ ਮਿਲ ਜਾਣਗੇ।
ਨਹੀਂ, ਗੱਲ ਸੁਣੋ, 250 ਦਾ ਇੱਕ ਵਿਕਦਾ
ਤੇ 300 ਦੇ ਦੋ ਦੇ ਦੇਵਾਂਗੇ।
50 ਰੁਪਏ ਦੇ ਵਿੱਚ?
50 ਰੁਪਏ ਐਕਸਟਰਾ ਦਿਓ ਤੇ ਤੁਹਾਨੂੰ ਦੋ ਪੀਸ ਦੇ ਦੇਵਾਂਗੇ।
ਦੋ ਪੀਸ ਦੇ ਦਿਓ। ਇਹ ਫਿਰ ਲੋਹੜੀ ਦੇ ਉੱਪਰ ਸਪੈਸ਼ਲ ਆਫਰ ਹੀ ਹੋ ਗਈ।
ਹਾਂਜੀ ਹਾਂਜੀ, ਸਾਰੇ ਦੇਖੋ ਜੀ, ਕੱਲੇ ਸਸਤੇ ਰੇਟ ਦੀ ਚੀਜ਼।
ਵੀ ਆਹ ਚੀਜ਼ ਬਹੁਤ ਵਧੀਆ ਆ।
ਆਹ ਦੇਖੋ ਜੀ, ਸਸਤੇ ਦੀ ਗੱਲ ਨਹੀਂ ਹੈ, ਕੁਆਲਿਟੀ ਵੀ ਤੁਹਾਨੂੰ ਮਿਲੇਗੀ।
ਇਹ ਕਿਸ ਤਰ੍ਹਾਂ ਹੈਗਾ ਜੀ?
ਆਹ ਦੇਖੋ ਜੀ, 400, 450 ਰੇਟ ਹੈ ਇਹਦਾ। ਠੀਕ ਹੈ ਜੀ, ਓਨਲੀ 200 ਰੁਪਏ।
ਓ ਭਾਜੀ, ਫਿਰ ਲੁਧਿਆਣੇ ਅਸੀਂ ਕੱਲ੍ਹ ਹੀ ਜਾਣਾ ਕਿਸੇ ਨੇ।
ਬਿਲਕੁਲ ਜੀ ਬਿਲਕੁਲ, ਤੁਹਾਨੂੰ ਇੱਥੇ ਹੀ ਸਾਰੇ ਤਰ੍ਹਾਂ ਦਾ ਆਫਰ ਮਿਲੇਗਾ ਜੀ।
ਇੱਥੇ ਸਾਰੇ ਤਰ੍ਹਾਂ ਦਾ
ਆਹ ਦੇਖੋ ਜੀ, ਫੈਂਸੀ ਵੈਰਾਈਟੀ ਵੀ ਮਿਲੇਗੀ, ਕੱਲੇ ਆਪਾਂ ਰੇਟ ਵੱਲ ਨਹੀਂ ਜਾਂਦੇ।
ਨਹੀਂ, ਆਹ ਜਿਹੜੀ ਫੈਂਸੀ ਵੈਰਾਈਟੀ ਹੈ, ਉਹਦੇ ਬਾਰੇ ਮਾੜਾ ਜਿਹਾ ਦੱਸੋ।
ਹਾਂਜੀ, ਇਸ ਤੋਂ ਵਧੀਆ ਤੋਂ ਵਧੀਆ ਡਿਜ਼ਾਈਨ ਮਿਲ ਜਾਣਗੇ।
ਹਾਂ।
ਆਹ ਦੇਖੋ ਜੀ, ਰੋਜ਼ ਦੀ ਰੋਜ਼ ਸਟਾਕ ਨਵਾਂ ਅਪਡੇਟ ਹੁੰਦਾ ਆ।
ਅੱਛਾ।
ਡਿਜ਼ਾਈਨ ਇੱਕ ਤੋਂ ਇੱਕ ਫੈਂਸੀ।
ਅੱਛਾ, ਇੱਕ ਇਹ ਗੱਲ ਦੱਸੋ, ਦੁਕਾਨ ਕਿੰਨੇ ਵਜੇ ਤੁਸੀਂ ਖੋਲ੍ਹਦੇ ਹੈਗੇ ਤੇ ਕਿੰਨੇ ਵਜੇ ਵਧਾਉਂਦੇ ਆ?
ਇਹ ਸਵੇਰੇ 8:30 ਵਜੇ ਓਪਨ ਹੋ ਜਾਂਦੀ ਦੁਕਾਨ ਜੀ। ਤੇ ਸ਼ਾਮ ਨੂੰ 8 ਵਜੇ ਤੱਕ ਹੈ ਜੀ।
8 ਵਜੇ ਤੱਕ ਹੈਗੀ ਆ। ਤੇ ਇਹ ਫਿਰ ਕੋਈ ਛੁੱਟੀ ਵਗੈਰਾ?
ਨਹੀਂ, ਛੁੱਟੀ ਨਹੀਂ ਹੈ ਜੀ, ਆਲ ਡੇ ਓਪਨ ਹੈ।
ਹਾਂ।
ਤੇ ਵੈਰਾਈਟੀ ਨਵੀਂ ਤੋਂ ਨਵੀਂ ਅਪਡੇਟ ਹੁੰਦੀ ਰਹਿੰਦੀ ਹੈ।
ਮਤਲਬ ਡੇਲੀ ਆਉਂਦੀ ਜਾਂਦੀ ਰਹਿੰਦੀ ਹੈਗੀ ਆ।
ਹਾਂਜੀ,
ਯਾਨੀ ਲੋਹੜੀ ਤੱਕ ਤੁਸੀਂ ਇਹ ਖਾਸ ਆਫਰ ਵਗੈਰਾ ਦੇ ਰਹੇ ਹੈਗੇ ਆ, ਹਨਾ?
ਹਾਂਜੀ, ਦੇਖੋ ਜੀ, ਇਸ ਤਰ੍ਹਾਂ ਵੈਲਵਟ ਦੇ ਸੂਟ ਆ ਬੱਚਿਆਂ ਦੇ, ਬੜੇ ਸਾਈਜ਼, ਸਾਰੇ ਸਾਈਜ਼ ਅਵੇਲੇਬਲ ਹੈ, ਇਹ ਨਹੀਂ ਵੀ ਛੋਟੇ ਸਾਈਜ਼, ਫੈਂਸੀ ਤੋਂ ਫੈਂਸੀ ਡਿਜ਼ਾਈਨ।
ਇਹਦਾ ਕੀ ਹਿਸਾਬ ਕਿਤਾਬ ਆ?
ਦੇਖੋ ਜੀ, ਸ਼ੋਰੂਮਾਂ ਵਾਲੇ ਆਈਟਮਾਂ ਆ ਸਾਰੀਆਂ, ਹੈਵੀ ਸਟੱਫ ਆ। ਇਹਦੀ 700 800 ਰੇਂਜ ਆ, ਸਾਡੇ ਕੋਲ ਮਿਲੇਗਾ 500 ਰੁਪਏ।
ਭਾਜੀ, ਮੇਰੀ ਗੱਲ ਸੁਣੋ, ਤੁਸੀਂ ਬਿਜਲੀ ਦੇ ਖਰਚੇ ਕਿੱਦਾਂ ਪੂਰੇ ਕਰਦੇ ਆ?
ਬਾਊ ਜੀ, ਆਪਣੀਆਂ ਦੁਕਾਨਾਂ ਸਾਰੀਆਂ।
ਨਹੀਂ, ਹੁਣ ਸਟਾਫ ਰੱਖਿਆ ਹੋਇਆ ਹੈ, ਇਹਨਾਂ ਦੀਆਂ ਤਨਖਾਹਾਂ ਕਿੱਥੋਂ ਕੱਢਦੇ ਆ, ਇਹ ਸਮਝ ਨਹੀਂ ਆਉਂਦੀ।
ਇਹ ਆਪਣੇ ਕੋਲ ਵੈਰਾਈਟੀ ਇੰਨੀ ਆ ਕਿ ਸਾਨੂੰ ਘੱਟ ਮਾਰਜਨ ਲੈ ਕੇ ਵੀ ਵਿਕ ਜਾਂਦਾ ਜੀ।
ਕਿਤੇ ਤੁਹਾਡਾ ਇਹ ਤਾਂ ਨਹੀਂ ਕੰਮ ਹੈਗਾ ਕਮਾਈ ਘੱਟ ਤੇ ਗਾਹਕ ਜ਼ਿਆਦਾ?
ਬਿਲਕੁਲ ਜੀ ਬਿਲਕੁਲ, ਅਸੀਂ ਇਹੀ ਸੋਚ ਕੇ ਕੰਮ ਕਰਦੇ ਹਾਂ ਜੀ।
ਮੈਨੂੰ ਲੱਗਦਾ ਤੁਸੀਂ ਇਹੀ ਕੰਮ ਕੀਤਾ ਆ ਤੇ ਕਮਾਈ ਘੱਟ ਕਰ ਲਓ ਤੇ ਗਾਹਕ ਜ਼ਿਆਦਾ ਪੱਲੇ ਪਵੇ।
ਹਾਂਜੀ। ਬਿਲਕੁਲ ਜੀ ਬਿਲਕੁਲ।
ਇਹ ਤੋਂ ਅੱਗੇ ਕੀ ਆ ਤੁਹਾਡੇ ਦਿਖਾਓ ਵੀ ਹੁਣ ਸਾਰਾ ਕੁਝ ਤਾਂ ਹੈ, ਵਿਆਹ ਸ਼ਾਦੀਆਂ ਆ ਰਹੀਆਂ, ਹੁਣ ਬੰਦਾ ਤਾਂ ਇੱਕ ਪੈਂਟ ਕੋਟ ਪਾ ਕੇ ਗੁਜ਼ਾਰਾ ਕਰ ਲੈਂਦਾ, ਲੇਡੀਜ਼ ਨੂੰ ਹੁੰਦਾ ਕਿ ਸਵੇਰ ਨੂੰ ਹੋਰ ਸੂਟ, ਦੁਪਹਿਰ ਨੂੰ ਹੋਰ ਸੂਟ ਤੇ ਸ਼ਾਮ ਵੇਲੇ ਫੰਕਸ਼ਨ 'ਚ ਹੋਰ ਸੂਟ, ਹੈ ਕੋਈ ਐਦਾਂ ਦਾ?
ਲੋ ਜੀ ਲੋ, ਆਹ ਜੀ ਕੱਲ੍ਹ ਹੀ ਸਟਾਕ ਅਪਡੇਟ ਹੋਇਆ ਨਵਾਂ।
ਹਾਂ।
ਆਲ ਓਵਰ ਕਰੇਪ ਦਾ ਸੂਟ ਹੈ ਜੀ।
ਅੱਛਾ, ਥੋੜਾ ਚੱਕ ਕੇ ਦਿਖਾਓ।
ਦੁਪੱਟਾ ਨਾਲ ਹੈ। ਆਹ ਦੇਖੋ ਜੀ,
ਠੀਕ ਆ।
ਸਾਰਾ ਨਵਾਂ ਸਟਾਕ ਆ ਜੀ।
ਹਾਂ।
ਦੇਖੋ, ਬੜੇ ਬੜੇ ਸ਼ੋਰੂਮਾਂ ਵਾਲੇ ਵੀਡੀਓ ਫੋਟੋ ਪਾਉਂਦੇ ਆ, ਇੱਥੇ ਤੁਹਾਨੂੰ ਨੇੜੇ ਹੀ ਸਾਰੇ ਉਹ ਚੀਜ਼ਾਂ ਮਿਲ ਜਾਣਗੀਆਂ।
ਨਹੀਂ ਵੀ ਰੇਟ ਕੀ, ਪ੍ਰਾਈਜ਼ ਕੀ ਆ?
ਦੇਖੋ ਜੀ, 425 ਦਾ ਇੱਕ ਆ ਤੇ 1000 ਦੇ ਤਿੰਨ ਦੇ ਦੇਵਾਂਗੇ।
ਹਾਂ, 425 ਦਾ ਇੱਕ,
1000 ਦੇ ਤਿੰਨ ਜੀ।
1000 ਦੇ
ਕਰੇਪ ਦਾ ਸੂਟ ਤੁਹਾਨੂੰ 400 ਤੋਂ ਘੱਟ ਕੋਈ ਨਹੀਂ ਬਾਜ਼ਾਰ 'ਚ ਦੇਗਾ ਕਿਤੇ ਵੀ।
ਤੇ ਇਹ ਫੇਰ ਪੈ ਗਿਆ ਜੀ, ਜੇ ਤਿੰਨ ਸੂਟਾਂ ਦੇ 425 ਦੇ ਹਿਸਾਬ ਨਾਲ ਲਾਓ ਤਾਂ 4 ਤੀਏ 1275 ਬਣੇ।
ਹਾਂਜੀ ਹਾਂਜੀ।
ਤੇ ਤੁਸੀਂ ਫਿਰ 225 ਉਹ 'ਚੋਂ ਵੀ ਲੈਸ ਕਰ ਦਿੰਦੇ।
ਦੇਖੋ ਜੀ, ਐਦਾਂ ਦੀ ਥੋੜੀ ਫੈਂਸੀ ਵੈਰਾਈਟੀ ਵੀ ਮਿਲ ਜਾਏਗੀ।
Okay okay.
ਜਿਸ ਤਰ੍ਹਾਂ ਦੇ ਮਰਜ਼ੀ, ਇੱਕ ਤੋਂ ਇੱਕ ਹੈਵੀ ਡਿਜ਼ਾਈਨ।
ਹੈਵੀ ਡਿਜ਼ਾਈਨ ਵੀ ਆਪਣੇ ਕੋਲ।
ਹਾਂਜੀ ਹਾਂਜੀ, ਮਿਲ ਜਾਣਗੇ।
ਇਹ ਹੈਵੀ ਡਿਜ਼ਾਈਨ ਦਾ ਕੀ ਰੇਟ ਆ?
ਇਹ ਜੀ 800 850 ਰੇਟ ਆ, ਸਾਡੇ ਕੋਲ ਮਿਲਣਾ ਜੀ 600 ਰੁਪਏ।
600 ਦਾ?
ਹਾਂਜੀ ਹਾਂਜੀ।
ਉਹ ਇਹ ਤਾਂ 1500 ਤੋਂ ਘੱਟ ਨਹੀਂ ਕੋਈ ਦਿੰਦਾ, ਤੁਸੀਂ 600 ਤੋਂ ਕਿੱਥੇ ਦੇਣ ਲੱਗ ਪਏ?
ਬਿਲਕੁਲ ਜੀ ਬਿਲਕੁਲ। ਇਸ ਤਰ੍ਹਾਂ ਸਰਦੀਆਂ ਦੇ ਮਾਲ ਦੇ ਵਿੱਚ ਸਾਰਿਆਂ 'ਚ ਲੈਸ ਆ ਜੀ।
ਹਾਂ।
ਆਹ ਦੇਖੋ ਇਸ ਤਰ੍ਹਾਂ ਜੀ, ਆਹ ਸੂਟ ਜੀ ਬਾਜ਼ਾਰ ਦੇ ਵਿੱਚ 800 ਰੁਪਏ ਵਿਕਦਾ ਆ, ਠੀਕ ਹੈ ਜੀ।
ਉਹ ਵੀ ਇਹ ਤਾਂ ਸੂਟ ਦਾ ਗੈਟਅਪ ਬੜਾ ਵਧੀਆ, ਨੈਚੁਰਲ ਕਲਰ ਆ ਨਾ।
ਹਾਂਜੀ, ਇਹ 'ਚ ਕਲਰ ਵੈਰਾਈਟੀ ਮਿਲ ਜੇਗੀ।
ਹਾਂ।
ਆਹ ਇਹਦਾ ਦੁਪੱਟਾ ਆ ਜੀ।
ਅੱਛਾ।
800 ਰੁਪਏ ਰੇਟ ਆ, ਤੁਹਾਨੂੰ ਅਸੀਂ ਦੇ ਦੇਵਾਂਗੇ 1000 ਦੇ ਦੋ।
ਹਾਂ,
ਓਨਲੀ 1000 ਦੇ ਦੋ, ਵੈਲਵਟ ਦਾ ਸੂਟ ਆ ਜੀ।
ਨਹੀਂ, ਜੇ ਮਤਲਬ ਦੋ ਲੈਣੇ ਹੋਣ ਤਾਂ ਦੋਗੇ ਤੇ ਇੱਕ ਦਾ ਰੇਟ ਫਿਰ 800 ਹੀ ਰਹੇਗਾ?
ਦੇਖੋ ਜੀ, ਅਗਰ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ, ਤੁਹਾਨੂੰ ਸਬਸਕ੍ਰਾਈਬ ਕਰੇਗਾ, ਤੇ ਸਕਰੀਨਸ਼ਾਟ ਲੈ ਕੇ ਆਏਗਾ, ਉਹਨੂੰ ਇੱਕ ਵੀ 500 ਦਾ ਦੇ ਦੇਵਾਂਗੇ।
ਹਾਂ, ਹਾਂ, ਲਓ ਜੀ, ਆਹ ਤੇ ਫਿਰ ਤੁਸੀਂ ਲੋਹੜੀ ਦੇ ਉੱਪਰ ਖਾਸੀ ਆਫਰ ਲਗਾ ਦਿੱਤੀ ਆ, ਤੇ ਬੰਦਿਆਂ ਲਈ ਵੀ ਕੁਝ ਰੱਖਿਆ?
ਬਿਲਕੁਲ ਜੀ, ਬਿਲਕੁਲ।
ਹਾਂ।
ਆਹ ਦੇਖੋ ਜੀ, ਜੈਂਟਸ ਦੇ ਵਿੱਚ 3 ਥ੍ਰੈਡ ਦੇ ਪੀਸ ਆ, ਜਿਹੜੇ ਲੋਕਾਂ ਨੇ 1500-1500, 2-2000 ਰੁਪਏ ਪਾਏ ਹੋਏ ਆ।
ਨਹੀਂ, ਇਹ ਤਾਂ ਚੱਲਦੇ ਹੀ, ਇਹ ਤਾਂ ਰੇਟ ਇਸੇ ਤਰ੍ਹਾਂ ਹੈਗੇ ਆ।
ਆਹ ਦੇਖੋ ਜੀ ਸਾਰਾ।
ਵੈਸੇ ਆਹ ਦੇਖੋ, ਕਾਫੀ ਗੈਟਅਪ ਹੈਗਾ, ਕਾਫੀ ਅੱਛਾ ਹੈਗਾ। ਇਹਦਾ ਕੀ ਪ੍ਰਾਈਸ ਵਗੈਰਾ ਹੈਗਾ ਆ?
ਦੇਖੋ ਜੀ, ਇਹਦਾ ਪ੍ਰਾਈਸ ਹੈਗਾ ਬਾਜ਼ਾਰ 1400, 1500, ਸਾਡੇ ਕੋਲ ਮਿਲ ਜਾਏਗਾ ਤੁਹਾਨੂੰ 800 ਰੁਪਏ। ਓਨਲੀ 800।
ਨਹੀਂ, ਇਹ ਗਰਮ ਹੈਗਾ?
ਬਿਲਕੁਲ ਗਰਮ ਹੈਗਾ ਜੀ, ਕਾਟਨ ਫਲੀਸ ਦੇ ਵਿੱਚ ਹੈਗਾ।
ਨਹੀਂ ਨਹੀਂ, ਕਈ ਵਾਰ ਇਦਾਂ ਹੁੰਦਾ ਨਾ ਕਿ ਕੱਪੜਾ ਉਦਾਂ ਦਾ ਹੁੰਦਾ, ਕੱਪੜੇ 'ਚ ਤਾਂ ਨਹੀਂ ਕੋਈ ਸਮਝੌਤਾ ਕੀਤਾ?
ਨਹੀਂ ਨਹੀਂ ਬਾਊ ਜੀ, ਸ਼ੋਰੂਮ ਵਾਲੀ ਆਈਟਮ ਹੈ।
ਹਾਂ।
ਬਸ ਤੁਹਾਨੂੰ ਇੱਥੇ ਰੇਟ ਡਿਸਕਾਊਂਟ ਮਿਲੇ।
ਨਹੀਂ, ਐਡੀਡਾਸ ਹੈ ਨਾ?
ਹਾਂਜੀ ਹਾਂਜੀ। ਆਹ ਦੇਖੋ,
ਵਾਕਈ ਇਹ ਤਾਂ ਵੈਸੇ ਵੀ ਕੁਆਲਿਟੀ ਇਹਨਾਂ ਦੀ ਵਧੀਆ ਹੁੰਦੀ ਹੈਗੀ ਆ, ਕੁਆਲਿਟੀ ਵਧੀਆ ਹੁੰਦੀ ਹੈਗੀ ਆ।
ਆਹ ਦੇਖੋ ਕੁਆਲਿਟੀ ਦੇਖੋ, ਆਹ ਦੇਖੋ ਜੀ ਇਸ ਤਰ੍ਹਾਂ ਕੋ।
ਅੱਛਾ, ਹੁਣ ਵਿਆਹ ਸ਼ਾਦੀਆਂ ਦਾ ਇੱਕ ਸੀਜ਼ਨ ਆ ਗਿਆ ਭਾਜੀ, ਇਹ ਜਿਸ ਤਰ੍ਹਾਂ ਬਿਊਟੀ ਪਾਰਲਰ ਦਾ ਕੰਮ ਕੁਮ ਚੱਲਦਾ ਆ, ਕੋਈ ਆਫਰ ਹੈਗੀ ਤਾਂ ਇੱਦਾਂ ਹੀ ਦੱਸ ਦਿਓ ਤੁਸੀਂ।
ਹਾਂਜੀ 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 ਹਾਂਜੀ। ਬਿਊਟੀ ਪਾਰਲਰ 'ਤੇ ਸਾਡੇ ਜੀ ਵੱਧ ਤੋਂ ਵੱਧ ਡਿਸਕਾਊਂਟ ਮਿਲੇਗਾ। ਦੇਖੋ, ਇਕੱਲਾ ਡਿਸਕਾਊਂਟ ਦੀ ਗੱਲ ਨਹੀਂ ਹੁੰਦੀ, ਗੱਲ ਇਹ ਵੀ ਕੰਮ ਵੀ ਪ੍ਰੋਫੈਸ਼ਨਲ ਹੋਏਗਾ, ਕੁਆਲਿਟੀ ਵੀ ਮਿਲੇਗੀ, ਫੁੱਲ ਮੇਕਅਪ ਜਿਹੜਾ ਆ।
ਨਹੀਂ, ਜੇ ਕਿਸੇ ਨੇ ਹੁਣ ਵਿਆਹ ਸ਼ਾਦੀ 'ਤੇ ਆ, ਜਿੱਦਾਂ ਲੜਕੀ ਨੂੰ ਤਿਆਰ ਕਰਨਾ ਆ, ਸਾਰਾ ਕੁਝ ਕਰਨਾ ਆ, ਤੇ ਇੱਦਾਂ ਦਾ ਵੀ ਤੁਹਾਡੇ ਕੋਲ ਸਾਰਾ ਕੁਝ ਹੈਗਾ ਹੀ ਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਲੜਕੀ ਨੂੰ ਤਿਆਰ ਕਰਨਾ ਆ ਤੇ 15,000 ਰੁਪਇਆ ਲੈਂਦੇ ਆ, ਠੀਕ ਹੈ ਜੀ। ਜੇ ਅਸੀਂ ਉਹਨੂੰ 8,000 'ਚ ਕਰ ਦੇਵਾਂਗੇ।
ਉਹ ਨਹੀਂ ਯਾਰ, 15,000 ਨਾਲ ਕੋਈ ਆਫਰ ਨਹੀਂ ਦਊਂਗੇ ਹੁਣ?
ਅਸੀਂ 8,000 'ਚ ਕਰ ਦੇਵਾਂਗੇ ਤਿਆਰ।
8,000 'ਚ ਕਰ ਦੂੰਗੇ।
ਤੇ ਜਿਹੜਾ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ, ਉਹਨੂੰ ਨਾਲ ਲਹਿੰਗਾ ਫ੍ਰੀ,
ਫਿਰ ਲਹਿੰਗੇ ਦਾ ਕਿੱਦਾਂ ਕਰਨਾ? ਜਿੱਦਾਂ ਦਾ ਮਰਜ਼ੀ
ਜਿੱਦੇ ਉਹਨਾਂ ਦੀ ਚੁਆਇਸ ਦਾ, ਕਸਟਮਰ ਦੀ ਚੁਆਇਸ ਦਾ।
ਉਹਨੇ ਚੁਆਇਸ ਦਾ।
ਦੇਖੋ, ਇਹ ਮੇਨ ਆਫਰ ਹੁੰਦਾ ਜਿਹੜੇ ਗਰੀਬ ਘਰਾਂ ਦੇ, ਉਹਨਾਂ ਪੈਸੇ ਖਰਚ ਨਹੀਂ ਸਕਦੇ।
ਉਹ ਉੱਦਾਂ ਤਾਂ ਲਹਿੰਗਾ ਹੀ 15,000 ਤੋਂ ਘੱਟ ਨਹੀਂ ਆਉਂਦਾ, 18 ਤੋਂ।
ਨਹੀਂ ਜੀ, ਨਹੀਂ ਆਉਂਦਾ ਹੈਗਾ।
ਜੇ ਇਕੱਲਾ ਹੀ ਲਹਿੰਗਾ ਲੈਣ ਜਾਓ, ਜੇ ਕਿਰਾਏ 'ਤੇ ਵੀ ਲੈਣਾ ਹੋਵੇ, 5-6 ਹਜ਼ਾਰ ਤੋਂ ਘੱਟ ਨਹੀਂ ਆਉਂਦਾ।
ਨੋਰਮਲ ਜੀ, ਬ੍ਰਾਈਡਲ ਦਾ ਇੰਨੇ ਦਾ ਆਉਂਦਾ ਹੀ ਹੈ ਜੀ।
ਮੈਂ ਕਿਉਂਕਿ ਸਾਨੂੰ ਪਤਾ ਨਾ, ਅਸੀਂ ਐਡ ਕਰਦੇ ਰਹਿੰਦੇ ਹੈਗੇ ਆ।
ਹਾਂਜੀ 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 ਹਾਂਜੀ
ਤੇ ਇਹਦੇ ਵਿੱਚ ਤਾਂ ਫਿਰ ਤੁਸੀਂ 8,000 ਦੱਸਿਆ,
ਹਾਂਜੀ, 8,000 ਦੇ ਵਿੱਚ ਹੀ ਲਹਿੰਗਾ
ਤੇ ਜੇ ਸਾਡੀ ਵੀਡੀਓ ਵੇਲੇ ਆਉਂਦਾ ਤਾਂ ਫਿਰ ਵਿੱਚ ਲਹਿੰਗਾ ਵੀ ਨਾਲ ਫ੍ਰੀ ਚੱਲਾਂਗੇ।
ਨਾਲ ਫ੍ਰੀ ਦੇ ਦੇਵਾਂਗੇ। ਬਾਕੀ ਜੀ ਸਰਦੀਆਂ ਦੀ ਲੇਡੀਜ਼ ਕੋਟੀਆਂ ਤੇ ਹਰ ਇੱਕ ਕੱਪੜੇ ਤੇ ਡਿਸਕਾਊਂਟ ਕਰ ਦਿੱਤਾ ਆ ਤੇ ਰੇਟ ਹਰ ਇੱਕ ਚੀਜ਼ ਦੇ ਘਟਾਤੇ ਆ ਜੀ, ਕਿਉਂਕਿ ਬਿਲਕੁਲ ਜੀ, ਸਟਾਕ ਅਸੀਂ ਕਲੀਅਰ ਕਰਨਾ ਆ ਹੁਣ, ਇਸ ਲਈ ਇੱਕ ਤੋਂ ਇੱਕ ਵੈਰਾਈਟੀ ਤੁਹਾਨੂੰ ਮਿਲ ਜਾਏਗੀ।
ਹਾਂ, ਨਹੀਂ, ਰੇਟ ਹੁਣ ਘੱਟੇ ਕਰ ਦਿੱਤੇ। ਹਾਂ, ਅੱਛਾ ਅੱਛਾ। ਵੀ ਆਹ ਕੋਟੀ ਬੜੀ ਵਧੀਆ, ਸ਼ਾਨਦਾਰ ਬਹੁਤ ਆ, ਥੋੜ੍ਹੀ ਜਿਹੀ ਖੋਲ੍ਹ ਕੇ ਦਿਖਾਓ ਕੋਟੀਆਂ ਇਹ।
ਆਹ ਲਓ ਜੀ, ਇਹ ਕੋਟੀ ਦਾ ਰੇਟ ਹੈਗਾ ਜੀ 450।
ਹਾਂ ਹਾਂ,
ਜੇ ਤੁਹਾਡੀ ਵੀਡੀਓ ਸ਼ੇਅਰ ਕਰਕੇ ਆਏਗਾ ਤਾਂ 500 ਦੀਆਂ ਦੋ ਦੇ ਦੇਵਾਂਗੇ।
500 ਦੀਆਂ ਦੋ?
ਦੋ, ਹਾਂਜੀ।
500 ਦੀਆਂ ਦੋ ਦੇ ਦਿੰਦਾ।
ਭਾਜੀ, ਮੈਨੂੰ ਸਮਝ ਨਹੀਂ ਆਉਂਦੀ, ਪਤਾ ਨਹੀਂ ਤੁਸੀਂ ਕੀ ਕਮਾਨੇ ਆ, ਕੀ ਕਰਦੇ ਆ ਲੋਕ, ਮਤਲਬ ਗਾਹਕਾਂ ਨੂੰ ਫਾਇਦਾ ਦਿੰਦੇ ਆ।
ਹਾਂਜੀ ਹਾਂਜੀ, ਦੇਖੋ, ਇੱਕ ਤੋਂ ਇੱਕ ਨਵੇਂ ਡਿਜ਼ਾਈਨ ਆ, ਦੇਖੋ ਜੀ।
ਹਾਂ।
ਇਸ ਤਰ੍ਹਾਂ ਦੇ ਫੈਂਸੀ ਤੋਂ ਫੈਂਸੀ ਪੀਸ ਮਿਲਣਗੇ।
ਵੀ ਆਹ ਪੀਸ ਬੜਾ ਵਧੀਆ।
ਹਾਂ, ਦੇਖੋ ਜੀ।
ਇਹ ਪੀਸ ਦਾ ਵੀ ਰੇਟ ਦੱਸ ਕੀ ਆ?
ਇਹ ਜੀ 700, 750 ਰੁਪਏ ਰੇਟ ਆ।
ਹਾਂ।
ਤੇ ਅਸੀਂ ਦੇ ਦੇਵਾਂਗੇ ਓਨਲੀ 450 ਰੁਪਏ।
ਉਹ ਵੀ ਇੱਕ ਗੱਲ ਹੈ, ਗੈਟਅਪ ਬੜਾ ਵਧੀਆ ਇਹਦਾ।
ਦੇਖੋ ਜੀ, ਕੁਆਲਿਟੀ ਆ, ਇਕੱਲੇ ਆਪਾਂ ਸੇਲਾਂ ਦੇ ਰੇਟਾਂ ਮਗਰ ਨਹੀਂ ਆਉਣਾ, ਚੀਜ਼ ਵੀ ਦੇਖਣੀ ਆ।
ਮਤਲਬ ਕੱਪੜੇ ਮਗਰ। ਆ ਬੱਚੇ ਦਾ ਦਿਖਾਓ ਜੀ।
ਆਹ ਦੇਖੋ ਜੀ, ਬੱਚੇ ਦਾ ਇਹ ਕੱਲ੍ਹ ਹੀ ਸਟਾਕ ਅਪਡੇਟ ਹੋਇਆ।
ਹਾਂ।
ਇਹ ਸਾਈਜ਼ ਵਿੱਚ ਸਾਰੇ ਮਿਲ ਜਾਣਗੇ।
ਇਹ ਨਵਾਂ ਹੀ ਆਇਆ ਮੈਨੂੰ ਲੱਗਦਾ।
ਹਾਂਜੀ।
ਇਹ ਕਿਸ ਕੁ ਰੇਟ 'ਚ ਆ ਜਾਂਦਾ?
ਇਹਦਾ ਰੇਟ ਹੈਗਾ ਜੀ ਆਪਣੇ ਕੋਈ 700, 800 ਰੇਟ ਆ, ਸਾਡੇ ਕੋਲ ਮਿਲ ਜਾਣਾ 500 ਰੁਪਏ ਦਾ।
500 ਰੁਪਏ ਦਾ।
ਆ ਬੱਚਿਆਂ ਦੇ ਸ਼ੂਜ਼ ਦੇ ਵਿੱਚ ਇੱਕ ਤੋਂ ਇੱਕ ਵਧੀਆ ਵੈਰਾਈਟੀ ਤੁਹਾਨੂੰ ਮਿਲ ਜਾਣੀ ਹੈ ਜੀ।
ਅੱਛਾ।
ਹਾਂਜੀ।
ਆ ਵਾਹ ਵੇ ਵਾਹ।
ਆ ਲਓ ਜੀ,
ਆਹ ਤਾਂ ਸ਼ੂ ਬੜੇ ਟੋਰੀ ਆ, ਹੈਂ। ਇਹ ਕਿੱਦਾਂ ਹਿਸਾਬ ਕਿਤਾਬ ਆ ਤੁਹਾਡਾ?
ਦੇਖੋ ਜੀ, ਇਹ ਸਾਰੀ ਰੇਂਜ 250, 300, 350।
ਬਾਈ ਇਹਨਾਂ ਕੁ ਰੇਂਜਾਂ ਦੇ ਵਿੱਚ ਮਿਲ ਜਾਏਗੀ।
ਹਾਂਜੀ ਹਾਂਜੀ, ਫਰੈਸ਼ ਮਾਲ, ਕੋਈ ਦੇਖੋ ਪੁਰਾਣਾ ਮਾਲ ਨਹੀਂ, ਫਰੈਸ਼ ਸਟਾਕ ਹੈ ਸਾਰਾ।
ਫਰੈਸ਼ ਸਟਾਕ। ਔਰ ਵਾਕਿਆ ਜੀ, ਅਸੀਂ ਦੇਖ ਰਹੇ ਹੈਗੇ ਆ, ਗਾਹਕ ਜਿਹੜੇ ਆ ਉਹ ਰੈਗੂਲਰ ਆ ਰਹੇ ਨੇ। ਔਰ ਜਿਹੜੇ ਸਾਡੇ ਬੱਚੇ ਨੇ, ਬੇਟੀਆਂ ਦੀ ਤਰ੍ਹਾਂ ਨੇ, ਇੱਥੇ ਜੋ ਕੰਮ ਕਰ ਰਹੇ ਨੇ, ਉਹ ਸਭ ਦਿਖਾ ਰਹੇ ਨੇ। ਯਾਰ, ਆਹ ਕਾਹਦੀ ਦੁਕਾਨ ਆ? ਤੁਸੀਂ ਤਾਂ ਦਰਵਾਜ਼ੇ ਬੜੇ ਕੱਢਿਓ ਆ। ਆਹ ਕਾਹਦੀ ਪਾਈ ਓ ਨਾਲ ਹੀ?
ਇਹ ਇਲੈਕਟ੍ਰੋਨਿਕ ਦਾ ਹੈ ਜੀ।
ਹਾਂ।
ਤੇ ਲੋਹੜੀ ਤੇ ਇਲੈਕਟ੍ਰੋਨਿਕ ਤੇ ਵੀ ਆਫਰ ਹੈ।
ਨਹੀਂ, ਹੁਣ ਇੱਕੋ ਛੱਤ ਹੇਠਾਂ ਸਾਰਾ ਕੁਝ ਹੀ ਕਰ ਦੇਣਾ ਤੁਸੀਂ ਕੰਮ?
ਬਿਲਕੁਲ, ਸਾਰਾ ਕੁਝ ਇੱਕ ਛੱਤ ਹੇਠਾਂ ਕਰ ਦੇਣਾ।
ਇੱਕ ਛੱਤ ਹੇਠਾਂ ਕਰ ਦਿੱਤਾ।
ਹਾਂਜੀ, ਹਾਂਜੀ।
ਵੀ ਏਦਾਂ ਨਾ ਹੋਵੇ ਕਿ ਲੋਕਾਂ ਨੂੰ ਕਿਤੇ ਹੋਰ ਪਾਸੇ ਜਾਣਾ ਪਵੇ, ਕਿਸੇ ਚੀਜ਼ ਲਈ ਹੋਰ ਪਾਸੇ ਜਾਣਾ ਪਵੇ।
ਲਓ ਜੀ ਲਓ, ਬਿਲਕੁਲ ਬਿਲਕੁਲ ਨਹੀਂ ਜਾਣਾ ਪਊਗਾ ਜੀ। ਦੇਖੋ ਜੀ, 7 ਕਿਲੋ ਦੀ ਵਾਸ਼ਿੰਗ ਮਸ਼ੀਨ ਹੈ।
ਹਾਂ।
2 ਸਾਲ ਦੀ ਫੁੱਲ ਗਾਰੰਟੀ, 2 ਸਾਲ ਚ ਕੰਪਨੀ ਵਾਲਾ ਘਰ ਆਂਦਾ ਤੇ ਚੈੱਕ ਕਰਨ ਦੇ ਕੋਈ ਪੈਸੇ ਨਹੀਂ ਲਊਂਗਾ। 5 ਸਾਲ ਦੀ ਮੋਟਰ ਆਂਦੀ ਆ। ਰੇਟ ਕੀ ਹੈ? 8500।
ਅੱਛਾ, ਹੁਣ ਤੁਸੀਂ ਏਦਾਂ ਕਰੋ, ਆਪਣਾ ਦੁਬਾਰਾ ਤੋਂ ਇੱਕ ਤਾਂ ਐਡਰੈਸ ਔਰ ਫੋਨ ਨੰਬਰ ਦੱਸੋ, ਦੁਕਾਨ ਦਾ ਨਾਮ ਬੋਲੋ।
ਹਾਂਜੀ, ਇਹ ਦੁਕਾਨ ਪਿੰਡ ਕਰਿਆਮ 'ਚ ਆ, ਵਿਕਾਸ ਗਿਫਟ ਪੁਆਇੰਟ, AGGARWAL ਇਲੈਕਟ੍ਰੋਨਿਕਸ। 9501568188।
ਦੁਬਾਰਾ ਨੰਬਰ ਬੋਲੋ।
9501568188।
ਇਹ ਏਦਾਂ ਵੀ ਹੋ ਸਕਦੀ ਆ ਕਿ ਮੰਨ ਲਓ ਜਦੋਂ ਤੁਸੀਂ ਇਹ ਤਾਂ ਰੇਟ ਦਿੱਤੇ 10।
ਬਿਲਕੁਲ ਜੀ।
ਮੰਨ ਲਓ ਕੋਈ ਸ਼ੋਪਿੰਗ ਹਾਈ ਲੈਵਲ ਤੇ ਕਰਦਾ।
ਹਾਂਜੀ ਹਾਂਜੀ।
ਵੱਡੇ ਲੈਵਲ ਤੇ ਕਰਦਾ, ਕਈ ਤਾਂ ਹੁੰਦੇ ਨਾ ਇੱਕ ਇੱਕ ਦੋ ਦੋ ਪੀਸ ਲੈਂਦੇ ਆ।
ਬਿਲਕੁਲ ਜੀ, ਬਿਲਕੁਲ।
ਵਿਆਹ ਸ਼ਾਦੀਆਂ ਦੇ ਆਪਣੇ ਫੰਕਸ਼ਨ ਲਈ, ਕਿਸੇ ਨੇ ਲੋਹੜੀ ਦੇ ਪ੍ਰੋਗਰਾਮ ਕਰਨੇ ਆ, ਜੋ ਤੁਸੀਂ ਇਹ ਰੇਟ ਦੱਸੇ ਆ, ਮੰਨ ਲਓ ਕੋਈ ਦੇਖੋ ਅਗਲੇ ਕੋਈ 10, 20, 25 ਹਜ਼ਾਰ ਦੀ ਕੋਈ ਸ਼ੋਪਿੰਗ ਕਰਦਾ, ਉਹਦੇ ਵਿੱਚ ਜੋ ਰੇਟ ਦੱਸਿਆ ਤੇ ਫਿਰ ਉਹਨਾਂ ਵਿੱਚੋਂ ਵੀ ਕੁਛ ਨਾ ਕੁਛ ਲੈਸ ਕਰੋਗੇ?
ਹਾਂਜੀ। ਬਿਲਕੁਲ ਬਿਲਕੁਲ ਜੀ, ਕੁਆਂਟੀਟੀ ਸ਼ਾਪਿੰਗ ਕੋਈ ਕਰੇਗਾ ਤੇ ਉਹਨੂੰ ਬਿਲਕੁਲ ਹੋਲਸੇਲ ਰੇਟ, ਜੋ ਲੁਧਿਆਣੇ ਵਾਲੇ ਰੇਟ ਆ, ਉਹ ਇੱਥੇ ਦੇ ਦਿੱਤੇ ਜਾਣਗੇ।
ਹਾਂ, ਮੈਂ ਇਹੀ ਪੁੱਛਣਾ ਚਾਹੁੰਦਾ ਸੀ ਨਾ।
ਚਾਹੇ ਉਹਨਾਂ ਨੇ ਕੱਪੜੇ ਲੈਣੇ ਆ ਤੇ ਚਾਹੇ ਉਹਨਾਂ ਨੇ ਕੋਈ
ਇਲੈਕਟ੍ਰੀਸ਼ਨ ਦਾ ਸਮਾਨ ਲੈਣਾ, ਚਾਹੇ ਬਿਊਟੀ ਪਾਰਲਰ ਦਾ ਸਮਾਨ ਲੈਣਾ, ਚਾਹੇ ਕੋਈ ਬਿਊਟੀ ਪਾਰਲਰ ਦਾ ਕੰਮ ਕਰਵਾਉਣਾ।
ਹਾਂਜੀ, ਤੇ ਏਸੀ ਵੀ ਸਾਰੇ ਸਟਾਰਟ ਹੋ ਚੁੱਕੇ ਆ ਜੀ। ਸਾਡੇ ਕੋਲ ਓਨਲੀ ਏਸੀ 31,000 ਦਾ ਮਿਲ ਜਾਏਗਾ ਨਵਾਂ, 1.5 ਟਨ ਇਨਵਰਟਰ।
ਸਾਰਾ ਸਟਾਕ ਆ ਚੁੱਕਾ ਜੀ।
ਨਹੀਂ, ਏਸੀ 31 ਦਾ?
ਓਨਲੀ 31,000 ਇਸ ਟਾਈਮ ਦਾ ਰੇਟ ਹੈ ਜੀ।
ਨਹੀਂ, ਕਿਹੜੀ ਕਿਹੜੀ
ਗੋਦਰੇਜ ਕੰਪਨੀ ਦਾ ਆ। 10 ਸਾਲ ਦੀ ਗਾਰੰਟੀ ਦੇ ਨਾਲ ਹੈ।
ਨਹੀਂ, ਇਨਵਰਟਰ ਵਾਲਾ?
ਇਨਵਰਟਰ ਏਸੀ 1.5 ਟਨ।
ਤੇ ਲਵਾਈ ਵੱਖਰੀ ਹੋਣੀ ਆ?
ਹਾਂਜੀ, 1000 ਰੁਪਏ ਲਵਾਈ, 32,000 ਚ ਫਿੱਟ ਕਰਕੇ ਜੀ।
1.5 ਟਨ ਦਾ?
ਓਨਲੀ 32,000।
ਉਹ ਭਾਜੀ, 50,000 ਤੋਂ ਤਾਂ ਥੱਲੇ ਨਹੀਂ ਲੱਗਦਾ ਇਹ।
ਬਿਲਕੁਲ ਜੀ, ਬਿਲਕੁਲ।
ਇਹ ਸਰਦੀਆਂ ਕਰਕੇ, ਸਰਦੀਆਂ ਕਰਕੇ ਤਾਂ ਨਹੀਂ ਲਾ
ਰੇਟ ਹੈ ਜੀ। ਹਜੇ ਇਹਨਾਂ ਦਿਨਾਂ 'ਚ ਤੁਹਾਨੂੰ ਡਿਸਕਾਊਂਟ ਤੇ ਮਿਲ ਜਾਏਗਾ। ਹਰੇਕ ਚੀਜ਼ਾਂ ਤੇ ਆਫਰ ਆ, ਪੱਖੇ ਪੁੱਖੇ ਸਾਰੀ ਵੈਰਾਈਟੀ। ਬਾਕੀ ਅਸੀਂ ਕੈਮਰੇ ਵੀ ਲਗਾਣੇ, CCTV ਕੈਮਰੇ ਸਾਡੇ।
CCTV ਕੈਮਰਿਆਂ ਦਾ ਕੀ ਹਿਸਾਬ ਕਿਤਾਬ ਆ?
ਆਹ ਦੇਖੋ ਜੀ, CCTV camera, wifi ਵਾਲਾ ਕੈਮਰਾ ਜੀ, ਲਾਈਟ ਵਾਲਾ ਕੈਮਰਾ ਆ। ਫਿੱਟ ਕਰਕੇ ਅਸੀਂ ਦਵਾਂਗੇ।
ਕਿੰਨੇ ਕੁ ਦਾ?
ਸਾਲ ਦੀ ਗਾਰੰਟੀ ਆ, 2200 ਦੇ ਵਿੱਚ ਫਿੱਟ ਕਰਕੇ ਦਵਾਂਗੇ।
ਅੱਛਾ, ਇੱਕ ਪੈਨ ਕੈਮਰੇ ਵੀ ਹੁੰਦੇ ਆ?
ਨਹੀਂ, ਉਹ ਨਹੀਂ, ਪੈਨ ਕੈਮਰੇ ਨਹੀਂ ਹੈ ਜੀ, ਉਹ ਤਾਂ ਬਸ ਐਵੇਂ ਸ਼ੋਸ਼ੇਬਾਜ਼ੀ ਦੇਖੋ।
ਨਹੀਂ, ਜਿਹੜਾ 2200 ਤੇ ਮੋਬਾਈਲ ਨਾਲ ਵੀ ਹੋ ਜਾਂਦਾ ਆ?
ਮੋਬਾਈਲ ਤੇ ਚਲਾ ਕੇ ਅਟੈਚ ਕਰਕੇ ਦਵਾਂਗੇ।
2200 ਚ?
2200 ਚ।
ਇਹ ਰੇਂਜ ਕਿੱਥੇ ਕੁ, ਕਿੰਨੀ ਕੁ ਇਹਦੀ ਹੁੰਦੀ ਆ?
ਇਹ ਰੇਂਜ ਕਵਰ ਕਰ ਲੈਂਦਾ ਜੀ ਨੇੜੇ ਤੇੜੇ ਦਾ ਏਰੀਆ।
ਮਤਲਬ ਕਹਿਣ ਦਾ ਕੋਈ 10 ਕੁ ਫੁੱਟ ਕਰਦਾ ਹੋਏਗਾ ਕਵਰ?
ਹਾਂਜੀ, ਹਾਂਜੀ, ਹਾਂਜੀ। ਉਸ ਤੋਂ ਬਾਅਦ ਤੁਹਾਨੂੰ ਹਰ ਇੱਕ ਬ੍ਰਾਂਡ ਦੇ ਵਿੱਚ NVR, DVR, ਦੇਖੋ ਸਾਰੇ ਤਰ੍ਹਾਂ ਦੇ ਕੈਮਰੇ ਮਿਲ ਜਾਣੇ ਆ ਜੀ।
ਅੱਛਾ, ਅੱਛਾ, ਅੱਛਾ।
ਹਾਂਜੀ, ਇੱਕ ਤੋਂ ਇੱਕ ਬ੍ਰਾਂਡ ਤੇ ਕੈਮਰੇ।
ਅੱਛਾ, ਇੱਕ ਸਾਡੇ ਕੋਲ ਜੀ ਕਈ ਵਾਰ ਪੰਚਾਇਤਾਂ ਕਹਿੰਦੀਆਂ ਆ ਵੀ ਅਸੀਂ ਕੈਮਰੇ ਲਵਾਉਣੇ ਆ, ਜੇ ਕਿਸੇ ਨੇ ਤੁਹਾਡੇ ਕੋਲੋਂ 25, 30 ਜਾਂ 50 ਲੈਣੇ ਹੋਣ ਇਕੱਠੇ, ਤਾਂ ਉਹਦੇ 'ਚ ਕੋਈ ਸਪੈਸ਼ਲ?
ਬਿਲਕੁਲ ਜੀ, ਬਿਲਕੁਲ, ਹਰੇਕ ਚੀਜ਼ ਤੇ ਡਿਸਕਾਊਂਟ ਮਿਲ ਜਾਏਗਾ।
ਡਿਸਕਾਊਂਟ ਮਿਲੇਗਾ।
ਬਿਲਕੁਲ ਜੀ, ਬਿਲਕੁਲ।
ਚਲੋ ਠੀਕ ਹੈ ਜੀ, ਆਹ ਅਸੀਂ ਤੁਹਾਨੂੰ ਜਿਹੜਾ ਇਸ ਦੁਕਾਨ ਦੇ ਬਾਰੇ ਦੇ ਵਿੱਚ ਅਸੀਂ ਦਿਖਾ ਲਿਆ ਹੈਗਾ ਆ। ਔਰ ਤੁਹਾਨੂੰ ਪਤਾ ਹੈ ਕਿ Nawanshahr Doaba YouTube channel ਆਮ ਦੁਕਾਨਾਂ ਦਾ ਕਿਤੇ ਵੀ ਐਡਵਰਟਾਈਜ਼ਮੈਂਟ ਜਾਂ ਇਸ਼ਤਿਹਾਰਬਾਜ਼ੀ ਨਹੀਂ ਕਰਦਾ ਹੈਗਾ। ਉਹਨਾਂ ਦੁਕਾਨਾਂ ਦੇ ਵਿੱਚ ਹੀ ਅਸੀਂ ਜਾਂਦੇ ਹੈਗੇ ਆ ਜਿੱਥੇ ਸਾਨੂੰ ਭਰੋਸਾ ਹੈਗਾ, ਜਿੱਥੇ ਕੁਆਲਿਟੀ ਮਿਲਦੀ ਹੈਗੀ ਆ, ਜਿੱਥੇ ਮਤਲਬ ਆ ਕਿ ਕਹਿਣ ਦਾ ਮਤਲਬ ਆ ਇਹ ਨਹੀਂ ਹੈ ਕਿ ਇਹ ਮੋਬਾਈਲ ਤੇ ਕੁਝ ਹੋਰ ਕਹਿ ਦਿੱਤਾ ਜਾਂਦਾ ਆ, ਵੇਚਣ ਵੇਲੇ ਕੁਝ ਹੋਰ ਹੋ ਜਾਂਦਾ ਆ। ਸੋ ਅਸੀਂ ਉੱਥੇ ਦਾ ਹੀ ਅਸੀਂ ਦਿਖਾਉਂਦੇ ਹੈਗੇ ਆ ਜਿੱਥੇ ਗਾਹਕਾਂ ਨੂੰ ਕੋਈ ਫਾਇਦਾ ਵੀ ਹੋਵੇ, ਉਹਨਾਂ ਦੇ ਪੈਸੇ ਦੀ ਬਚਤ ਵੀ ਹੋਵੇ। ਔਰ ਕਹਿਣ ਦਾ ਮਤਲਬ ਹੈ ਕਿ ਉਹਨਾਂ ਨੂੰ ਨਵਾਂ ਸ਼ਹਿਰ ਜਾਂ ਲੁਧਿਆਣਾ ਜਾਂ ਜਲੰਧਰ, ਇਹਨਾਂ ਥਾਵਾਂ ਦੇ ਉੱਪਰ ਵੀ ਜੇ ਚਲੇ ਵੀ ਜਾਣ ਤਾਂ ਰੇਟ ਪਤਾ ਕਰ ਲੈਣ ਇੱਕ ਵਾਰ, ਤੇ ਫਿਰ ਇੱਥੇ ਆ ਕੇ ਦੇਖ ਲੈਣ ਕਿ ਰੇਟਾਂ ਦਾ ਕਿੰਨਾ ਕੁ ਫਰਕ ਆ। ਸੋ ਸਕਰੀਨ ਤੇ ਮੋਬਾਈਲ ਨੰਬਰ ਤੁਹਾਨੂੰ ਦੇ ਦਿੱਤਾ ਗਿਆ ਹੈਗਾ ਆ। ਅਸੀਂ ਆਮ ਕਿਸੇ ਵੀ ਦੁਕਾਨਾਂ ਦੀ ਐਡਵਰਟਾਈਜ਼ਮੈਂਟ ਜਾਂ ਇਸ਼ਤਿਹਾਰ ਨਹੀਂ ਦਿੰਦੇ। ਤੁਹਾਨੂੰ ਪਤਾ ਕਿ ਸਾਡੇ ਕੋਲ ਐਡ ਬਥੇਰੀ ਆਉਂਦੀ ਆ, ਪਰ ਉਸੇ ਦੁਕਾਨ ਦੀ ਕਰਦੇ ਆ ਜਿੱਥੇ ਸਾਨੂੰ ਵਿਸ਼ਵਾਸ ਆ ਕਿ ਕੱਲ੍ਹ ਨੂੰ ਗਾਹਕ ਇਹ ਗੱਲ ਨਾ ਕਹਿਣ ਕਿ ਕੈਂਥ ਸਾਹਿਬ, ਤੁਸੀਂ ਐਡ ਦਿੱਤੀ ਸੀ, ਸਾਨੂੰ ਕੁਆਲਿਟੀ ਨਾਲ ਸਮਝੌਤਾ ਹੋ ਗਿਆ। ਸੋ ਅਸੀਂ ਪਹਿਲਾਂ ਖੁਦ ਪ੍ਰੂਫ ਕਰਦੇ ਆ, ਦੇਖਦੇ ਆ, ਸਭ ਕੁਝ ਜਾਣਦੇ ਆ, ਉਸ ਤੋਂ ਬਾਅਦ ਹੀ ਉਸ ਦੁਕਾਨ ਬਾਰੇ ਅਸੀਂ ਦੱਸਦੇ ਹਾਂ।